ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਸਾਖੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਗੁਰੂ ਅਰਜਨ ਸਾਹਿਬ ਜੀ ਦਾ ਆਨੰਦ ਕਾਰਜ ਜ਼ਿਲ੍ਹਾ ਜਲੰਧਰ, ਪਿੰਡ ਮੌ ਵਿੱਚ ਹੋਇਆ ਮਾਤਾ ਗੰਗਾ ਜੀ ਦੇ ਨਾਲ। ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਪੁੱਤਰ ਸਨ, ਬਾਬਾ ਪ੍ਰਿਥੀ ਚੰਦ ਜੀ, ਉਸ ਤੋਂ ਛੋਟੇ ਮਹਾਂਦੇਵ ਤੇ ਉਸ ਤੋਂ ਛੋਟੇ ਸ੍ਰੀ ਗੁਰੂ ਅਰਜਨ ਦੇਵ ਜੀ। ਜਿਹੜਾ ਪ੍ਰਿਥੀ ਚੰਦ ਸੀ, ਉਹ ਵੱਡਾ ਸੀ। ਉਹਦੇ ਘਰ ਵਾਲੀ ਦਾ ਨਾਂ ਸੀ ਬੀਬੀ ਕਰਮੋ, ਜਿਹਦਾ ਇੱਕ ਪੁੱਤਰ ਸੀ, ਜਿਹਦਾ ਇਤਿਹਾਸ ਵਿੱਚ ਨਾਮ ਆਇਆ ਮਿਹਰਬਾਨ। ਗੁਰੂ ਅਰਜਨ ਸਾਹਿਬ ਜੀ ਦੀ ਸ਼ਾਦੀ ਹੋਇਆਂ ਨੂੰ 15 ਸਾਲ ਵਰ੍ਹੇ ਬੀਤ ਚੁੱਕੇ ਆ। ਘਰ ਵਿੱਚ ਕੋਈ ਸੰਤਾਨ ਨਹੀਂ। ਇੱਕ ਦਿਨ ਮਾਤਾ ਗੰਗਾ ਜੀ ਨੇ ਕੀਮਤੀ ਦੁਸ਼ਾਲੇ, ਕੀਮਤੀ ਰੁਮਾਲੇ, ਜਦੋਂ ਚਮਾਸੇ ਦੇ ਦਿਨ ਨਿਕਲਦੇ ਆ ਨਾ, ਤੇ ਭੈਣਾਂ ਬੀਬੀਆਂ ਟਰੰਕਾਂ ਚੋਂ, ਸੰਦੂਖਾਂ ਵਿੱਚੋਂ ਫਿਰ ਬਿਸਤਰੇ ਕੱਢ ਕੇ ਬਾਹਰ ਉਹਨਾਂ ਦਾ ਸਲਾਬਾ ਖਤਮ ਕਰਦੀਆਂ ਨੇ। ਸੁੱਕਣੇ ਪਾਏ ਸਨ ਕੀਮਤੀ ਦੁਸ਼ਾਲੇ। ਇਹਨਾਂ ਝਿਲਮਿਲ ਕਰਦਿਆਂ ਦੁਸ਼ਾਲਿਆਂ ਉੱਤੇ ਨਜ਼ਰ ਉਹਦੀ ਜਠਾਣੀ ਕਰਮੋ ਦੀ ਪੈ ਗਈ। ਮਨ ਲਲਚਾ ਗਿਆ, ਜੇ ਕਿਤੇ ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੁੰਦੀ ਤੇ ਕਿੱਡਾ ਚੰਗਾ ਹੁੰਦਾ। ਇੱਕ ਮੈਲੀ ਜਿਹੀ ਚਾਦਰ ਲੈ ਕੇ ਟੁੱਟੀ ਜਿਹੀ ਮੰਜੀ ਤੇ ਪੈ ਗਈ। ਜਦੋਂ ਪ੍ਰਿਥੀ ਚੰਦ ਨੇ ਉਹਦਾ ਹਾਲ ਵੇਖਿਆ, ਉਹਨੇ ਆਖਿਆ, ਗੰਗਾ, ਤੇਰੇ ਚਿਹਰੇ ਤੇ ਨਿਰਾਸ਼ਤਾ, ਕਰਮੋ, ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ ਹੈ? ਉਹਨੇ ਆਖਿਆ, ਜੇ ਆਪਣੇ ਜੇ ਕਿਤੇ ਬਾਪ ਦਾ ਕਹਿਣਾ ਮੰਨ ਲੈਂਦੇ ਤਾਂ ਜਿਹੜੀਆਂ ਚੀਜ਼ਾਂ ਮੇਰੀ ਦਰਾਣੀ ਗੰਗਾ ਸੰਭਾਲੀ ਬੈਠੀ ਆ, ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੋਣਾ ਸੀ। ਉਹਨੇ ਆਖਿਆ, ਕਰਮੋ, ਤੂੰ ਕਮਲੀ ਆ? ਜਿਹੜੀਆਂ ਇਹ ਗੰਗਾ ਚੀਜ਼ਾਂ ਸੰਭਾਲ ਸੰਭਾਲ ਕੇ ਰੱਖਦੀ ਆ ਨਾ, ਇਹ ਆਪਣੇ ਤੇ ਮਿਹਰਬਾਨ ਜੋਗੀਆਂ ਹੀ ਨੇ। ਇਹ ਗੰਗਾ ਨੇ ਜੱਗ ਤੋਂ ਔਤਰਿਆਂ ਹੀ ਜਾਣਾ, ਇਹਦੇ ਘਰ ਵਿੱਚ ਕੋਈ ਪੁੱਤਰ ਨਹੀਂ ਹੋਣਾ। ਜਦੋਂ ਇਹ ਬੋਲੀ ਮਾਰੀ ਗੰਗਾ ਮਾਤਾ ਜੀ ਨੂੰ, ਤਾਂ ਮਾਤਾ ਗੰਗਾ ਜੀ ਦੇ ਚਿਹਰੇ ਤੇ ਨਿਰਾਸ਼ਤਾ ਆ ਗਈ। ਜਦੋਂ ਗੁਰੂ ਅਰਜਨ ਸਾਹਿਬ ਨੇ ਨਿਰਾਸ਼ਤਾ ਵੇਖੀ ਤੇ ਪੁੱਛਿਆ, ਗੰਗਾ, ਤੇਰੇ ਚਿਹਰੇ ਤੇ ਨਿਰਾਸ਼ਤਾ ਕਿਉਂ? ਗੋਲੀ ਨੇ ਫਟਾਫਟ ਦੱਸਿਆ, ਮਹਾਰਾਜ, ਮੈਂ ਦੱਸਦੀ ਹਾਂ। ਤੁਹਾਡੇ ਭਰਾ ਤੇ ਭਰਜਾਈ ਨੇ ਮਿਹਣਾ ਮਾਰਿਆ ਵੀ ਗੰਗਾ ਦੇ ਘਰ ਕੋਈ ਪੁੱਤਰ ਨਹੀਂ ਹੋਣਾ, ਇਹ ਜੱਗ ਤੋਂ ਔਂਤਰੀ ਜਾਣਾ। ਜਿਹੜੀਆਂ ਚੀਜ਼ਾਂ ਇਹ ਸੰਭਾਲ ਕੇ ਰੱਖਦੀ ਆ, ਆਪਣੀਆਂ ਮਿਹਰਬਾਨ ਜੋਗੀਆਂ ਹੀ ਆ, ਤੇ ਜਿਹੜਾ ਛੇਵਾਂ ਗੁਰੂ ਗੱਦੀ ਤੇ ਬਹਿਣਾ, ਉਹ ਵੀ ਸਾਡਾ ਪੁੱਤਰ ਮਿਹਰਬਾਨ ਹੀ ਬਹਿਣਾ।
ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਗੰਗਾ, ਲੋਕਾਂ ਦਿਆਂ ਉਲਾਂਭਿਆਂ ਤੇ ਤਾਅਨਿਆਂ ਤੋਂ ਆਪਣੇ ਜੀਵਨ ਨੂੰ ਉੱਚਾ ਰੱਖੀਦਾ ਹੁੰਦਾ ਤੇ ਰੱਬ ਦੀ ਰਜ਼ਾ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੀਦਾ ਹੁੰਦਾ। ਰੱਬ ਕੀ ਰਜ਼ਾਇ ਮੰਨੇ ਸਿਰ ਉੱਪਰ, ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਏ। ਮਹਾਰਾਜ, ਤੁਹਾਡਾ ਹੁਕਮ ਸਿਰ ਮੱਥੇ ਤੇ, ਪਰ ਇੱਕ ਪੁੱਤਰ ਦੀ ਦਾਤ ਬਖਸ਼ ਕਰੋ। ਮਹਾਰਾਜ ਕਹਿਣ ਲੱਗੇ, ਫਿਰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ, ਕਿਸੇ ਗੁਰੂ ਕੇ ਸਿੱਖ ਦੀ ਸੇਵਾ ਕਰੋ, ਤੁਹਾਨੂੰ ਪੁੱਤਰ ਮਿਲ ਜਾਊਗਾ। ਭਾਵੇਂ ਆਪ ਸਾਰੀਆਂ ਦਾਤਾਂ ਦੇਣ ਦੇ ਮਾਲਕ ਸਨ, ਪਰ ਉਹਨਾਂ ਮਾਣ ਆਪਣੇ ਸੇਵਕ ਨੂੰ ਦੇਣਾ ਸੀ। ਜਾਓ, ਗੁਰੂ ਨਾਨਕ ਸਾਹਿਬ ਦੇ ਪੁਰਾਣੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਓ। ਜਦੋਂ ਉਹ ਅਰਦਾਸ ਕਰਨਗੇ, ਉਹਨਾਂ ਦੀ ਕੀਤੀ ਹੋਈ ਅਰਦਾਸ ਪੂਰੀ ਹੋਵੇਗੀ। ਮਾਤਾ ਗੰਗਾ ਜੀ ਰੱਥਾਂ ਉੱਤੇ ਬਹਿ ਕੇ ਕਈ ਪ੍ਰਕਾਰ ਦੇ ਭੋਜਨ ਲੈ ਕੇ ਜਦੋਂ ਬੀੜ ਸਾਹਿਬ ਵਿੱਚ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਗਾੜੀ ਉਹ ਭੋਜਨ ਖੋਲ੍ਹੇ। ਬਾਬਾ ਜੀ ਨੇ ਆਖਿਆ, ਮਾਤਾ ਜੀ, ਇਹ ਭੋਜਨ ਸਾਡੇ ਛਕਣ ਵਾਲੇ ਨਹੀਂ ਹੈਗੇ, ਅਸੀਂ ਤੇ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਨ ਵਾਲੇ ਹਾਂ। ਜਦੋਂ ਪੁੱਤਰ ਦੀ ਮੰਗ ਕੀਤੀ ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਜੇ ਇਹਨਾਂ ਦਾਤਾਂ ਦੇ ਮਾਲਕ ਅਸੀਂ ਹੁੰਦੇ ਤੇ ਇੱਥੇ ਘਾਹ ਕਾਹਨੂੰ ਖੋਹਦੇ? ਇਹਨਾਂ ਦਾਤਾਂ ਦੇ ਮਾਲਕ ਤੇ ਗੁਰੂ ਅਰਜਨ ਸਾਹਿਬ ਆਪ ਹਨ। ਵਰ ਨਹੀਂ ਮਿਲਿਆ, ਵਾਪਸ ਆ ਗਏ। ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਵੀ ਗੰਗਾ ਬੜੇ ਟੌਰ ਕੱਢ ਕੇ ਗੋਲੀਆਂ ਦੇ ਨਾਲ ਗਈ ਸੀ ਤੇ ਵਰ ਨਹੀਂ ਮਿਲਿਆ। ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਗੰਗਾ ਜੀ, ਜਦੋਂ ਸਾਧਾਂ ਮਹਾਂਪੁਰਸ਼ਾਂ ਦੇ ਡੇਰਿਆਂ ਤੇ ਜਾਈਦਾ ਨਾ, ਉਦੋਂ ਨਿਮਰਤਾ ਧਾਰ ਕੇ ਜਾਈਦੀ ਆ। ਜੇ ਪੁੱਤਰ ਦੀ ਮਨ ਦੇ ਅੰਦਰ ਲਾਲਸਾ ਹੈ ਤੇ ਫਿਰ ਨਿਮਰਤਾ ਧਾਰ ਕੇ ਜਾਓ ਤੇ ਆਪ ਚੱਕੀ ਉੱਤੇ ਆਟਾ ਪੀਸੋ, ਲੰਗਰ ਆਪ ਤਿਆਰ ਕਰੋ, ਦਹੀਂ, ਲੱਸੀ, ਮੱਖਣ। ਜਦੋਂ ਇਹ ਪ੍ਰਸ਼ਾਦਾ ਲੈ ਕੇ ਜਾਓਗੇ, ਬਾਬਾ ਜੀ ਜ਼ਰੂਰ ਪ੍ਰਸੰਨ ਹੋਣਗੇ। ਮਾਤਾ ਗੰਗਾ ਜੀ ਉਸੇ ਤਰ੍ਹਾਂ ਬੜੀ ਨਿਮਰਤਾ ਦੇ ਨਾਲ ਆਪ ਚੱਕੀ ਉੱਤੇ ਆਟਾ ਪੀਸਿਆ, ਆਪ ਦੁੱਧ ਰਿੜਕਿਆ, ਲੱਸੀ, ਮੱਖਣ, ਦਹੀਂ ਅਚਾਰ, ਗੰਢਾ ਜਦੋਂ ਖਾਣਾ ਲੈ ਕੇ ਬੀੜ ਵਿੱਚ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਾਤਾ ਜੀ, ਅੱਜ ਭੁੱਖ ਬੜੀ ਲੱਗੀ ਆ, ਜੇ ਮਾਵਾਂ ਨਾ ਪੁੱਤਾਂ ਦਾ ਖਿਆਲ ਕਰਨਗੀਆਂ ਤੇ ਫਿਰ ਕੌਣ ਕਰੇ? ਛੇਤੀ ਪ੍ਰਸ਼ਾਦਾ ਖੋਲ੍ਹੋ। ਮਾਤਾ ਜੀ ਨੇ ਉਹ ਪ੍ਰਸ਼ਾਦੇ ਖੋਲ੍ਹੇ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਹੱਥ 'ਤੇ ਰੱਖਿਆ। ਇੱਕ ਜਦੋਂ ਗੰਢਾ ਰੱਖਿਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮੁੱਕੀ ਮਾਰੀ ਗੰਢੇ ਉੱਤੇ, ਉਹਦੇ ਵਿੱਚੋਂ ਛੋਟਾ ਗੰਢਾ ਭੁੜ ਕੇ ਬਾਹਰ ਨਿਕਲ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਵਰ ਦਿੱਤਾ, ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਵੇਗਾ, ਜਿਹੜਾ ਦੁਸ਼ਟਾਂ ਦੀਆਂ ਸਿਰੀਆਂ ਜਿਸ ਤਰ੍ਹਾਂ ਅਸੀਂ ਗੰਢਾ ਭੰਨਿਆ ਨਾ, ਇਸ ਤਰ੍ਹਾਂ ਭੰਨਿਆ ਕਰੇਗਾ। ਇੱਕ ਇੱਕ ਬੁਰਕੀ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਕਿੰਨੇ ਕਿੰਨੇ ਵਰ ਮਾਤਾ ਗੰਗਾ ਜੀ ਨੂੰ ਦੇ ਰਹੇ ਆ। ਬਾਬਾ ਬੁੱਢਾ ਸਾਹਿਬ ਜੀ ਅੱਜ ਦਿਆਂ ਬਾਬਿਆਂ ਵਾਂਗੂ ਉੱਥੇ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ, ਲਾਚੀਆਂ ਕਰ ਕਰ ਨਹੀਂ ਸੀ ਦਿੰਦੇ, ਸੁਆਹ ਦੀਆਂ ਪੁੜੀਆਂ ਬੰਨ੍ਹ ਬੰਨ੍ਹ ਕੇ ਨਹੀਂ ਸੀ ਦਿੰਦੇ। ਬਾਬਾ ਬੁੱਢਾ ਸਾਹਿਬ ਜੀ ਘਾਹ ਖੋਦ ਕੇ ਰੰਬੇ ਦੇ ਨਾਲ ਮੱਝਾਂ ਗਾਵਾਂ ਨੂੰ ਪਾ ਕੇ, ਉਹਨਾਂ ਦਾ ਦੁੱਧ ਚੋ ਕੇ, ਗਾਗਰਾਂ ਵਿੱਚ ਪਾ ਕੇ ਗੁਰੂ ਰਾਮਦਾਸ ਜੀ ਦੇ ਲੰਗਰ ਵਿੱਚ ਪਹੁੰਚਾਇਆ ਕਰਦੇ ਸੀ। ਅੱਜ ਵੀ ਪੰਜਾਬ ਦੇ ਬਹੁਤ ਸਾਰੇ ਦੋਧੀ ਗਾਗਰਾਂ ਵਿੱਚ ਦੁੱਧ ਲੈ ਕੇ ਜਾਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤੇ, ਮਾਤਾ ਜੀ, ਤੁਹਾਡੇ ਘਰ ਵਿੱਚ ਉਹ ਮਹਾਂਬਲੀ ਪੁੱਤਰ ਪੈਦਾ ਹੋਏਗਾ, ਜਿਹਦਾ ਬਲ ਮਾਪਿਆ ਤੋਲਿਆ ਨਹੀਂ ਜਾ ਸਕਦਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਗੁਰੂ ਕੀ ਵਡਾਲੀ ਵਿਖੇ 1595 ਨੂੰ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਸਤਿਗੁਰੂ ਇਸ ਧਰਤੀ 'ਤੇ ਆਏ। ਬਾਲਕ ਦਾ ਜਨਮ ਹੋਇਆ। ਗੁਰੂ ਅਰਜਨ ਸਾਹਿਬ ਜੀ ਨੇ ਗਰੀਬਾਂ ਦੀਆਂ ਝੋਲੀਆਂ ਭਰ ਭਰ ਕੇ ਤੋਰਿਆ ਔਰ ਆਪਣੇ ਪੁੱਤਰ ਦੇ ਜਨਮ ਦੀ ਖੁਸ਼ੀ ਅੰਦਰ ਇੱਕ ਖੂਹ ਲਵਾਇਆ, ਜਿਹਨੂੰ ਛੇ ਮਾਲਾਂ ਚੱਲਦੀਆਂ। ਉਸ ਗੁਰਦੁਆਰੇ ਦਾ ਨਾਂ ਛੇਹਰਟਾ ਸਾਹਿਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।